ਫਾਜ਼ਿਲਕਾ ਦੀ ਨਵੀਂ ਆਬਾਦੀ ਦੇ ਵਿੱਚ ਬਣੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਨਵੀਂ ਆਬਾਦੀ ਦੇ ਨਿਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਬਣੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕੀਤੀ ਜਾ ਰਹੀ ਸੀ। ਉਹਨਾਂ ਨੇ ਕਿਹਾ ਕਿ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਗ੍ਰੰਥੀ ਦਾ ਬੇਟਾ ਸੱਚਖੰਡ ਦੇ ਵਿੱਚ ਹੀ ਇਲੈਕਟ੍ਰੋਨਿਕ ਸਿਗਰਟ ਪੀ ਰਿਹਾ ਸੀ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਥਾਣਾ ਸਿਟੀ ਪੁਲਿਸ ਨੂੰ ਕੀਤੀ ਗਈ ਤੇ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮਾਮਲਾ ਹੈ ਜੀ ਇੱਕ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਜੋ ਪਾਠੀ ਸੀ ਉਹਨਾਂ ਦੇ ਬੇ- ਬੇਟੇ ਦੁਆਰਾ ਤੇ ਇੱਕ ਉਹਦੇ ਦੋਸਤ ਸੀਗਾ ਜੀ, ਜੋ ਕਿ ਆਪਣੇ ਸੱਚਖੰਡ ਸਾਹਿਬ ਵਿੱਚ ਬੈਠ ਕੇ ਵੇਵਸ ਇਲੈਕਟ੍ਰੋਨਿਕ ਸਿਗਰਟ ਆਉਂਦੀ ਹੈ ਜੀ, ਉਸ ਦਾ ਸੇਵਨ ਕਰ ਰਹੇ ਸੀਗੇ। ਤੇ ਇਸ ਬਾਰੇ ਫਿਰ ਅਸੀਂ ਗ੍ਰੰਥੀ ਸਾਹਿਬ ਨੇ ਕਿਹਾ, ਮੁਹੱਲੇ ਨਿਵਾਸੀਆਂ ਅਸੀਂ ਰਲ ਕੇ ਮਾਫੀ ਵਗੈਰਾ ਮੰਗਣ ਦਾ ਵੀ ਇਹਨਾਂ ਨੂੰ ਟਾਈਮ ਦਿੱਤਾ, ਪਰ ਇਹਨਾਂ ਨੇ ਨਹੀਂ ਸਾਡੀ ਸੁਣੀ, ਉਲਟਾ ਸਾਡੇ ਲੜਾਈ ਝਗੜੇ ਕਰਦੇ, ਤੇ ਇਸ ਕਰਕੇ ਫਿਰ ਸਾਨੂੰ ਇਹ ਸਟੈਪ ਚੱਕਣਾ ਪਿਆ ਸੀ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਵਾਇਆ ਜੀ। ਇਹ ਧਿਆਨ ਚ ਆਇਆ ਕਿ ਜਿਹੜਾ ਬੱਚਾ ਸੀ ਉਹਦੀ ਇੱਕ ਆਈਡੀ ਹੈਗੀ ਇੰਸਟਾਗ੍ਰਾਮ ਤੇ ਜੀ, ਉਹ ਇਹ ਜਦੋਂ ਕਰ ਰਿਹਾ ਸੀ ਉਹ ਇੰਸਟਾਗ੍ਰਾਮ ਤੇ ਲਾਈਵ ਸੀ ਜੀ, ਤੇ ਉਹਨਾਂ ਦੇ ਸਾਹਮਣੇ ਇੱਕ ਘਰ ਹੈਗਾ ਬੱਚਾ, ਉਹਦੇ ਨਾਲ ਉਹ ਜੁਆਇਨ ਸੀਗਾ ਜੀ ਜੁੜੇ ਹੋਏ, ਤੇ ਉਹਨੇ ਜਦੋਂ ਲਾਈਵ ਦੇਖਿਆ ਉਸਨੇ ਫਿਰ ਸਾਰਿਆਂ ਨੂੰ ਕਾਲ ਕੀਤੀ ਸਾਨੂੰ, ਅਸੀਂ ਸਾਰੇ ਉੱਥੇ ਗਏ, ਉਸ ਟਾਈਮ ਮੌਜੂਦਾ ਸੀਗੇ ਜੀ। ਫਿਰ ਅਸੀਂ ਉਹਨਾਂ ਨੂੰ ਜਦੋਂ ਫਕੜ ਪਕੜਿਆ ਗਿਆ, ਉਹਨਾਂ ਕੋਲ ਜੀ ਜਿਹੜੀ ਇਲੈਕਟ੍ਰੋਨਿਕ ਵੇਵ ਸੀਗੀ ਜੀ, ਇਹ ਵੀ ਬਰਾਮਦ ਕੀਤੀ ਗਈ ਸੀਗੀ ਜੀ। ਹਾਲਾਤ ਇਹ ਸੀ ਜਦੋਂ ਉਹਨਾਂ ਦੇ ਅੰਦਰ ਧੂੰਆਂ ਹੀ ਧੂੰਆਂ ਸੀਗਾ ਜੀ, ਜਿਸ ਤੋਂ ਸਾਨੂੰ ਸ਼ੱਕ ਹੋਇਆ ਵੀ ਅਸੀਂ ਫਿਰ ਉਹਦੀ ਤਲਾਸ਼ੀ ਵੀ ਕਰ ਲਈ ਲਈ ਜਿੱਥੇ ਉਹ ਫਿਰ ਬਰਾਮਦ ਵੀ ਹੋਈ ਹੈ ਜੀ। ਤੇ ਇਸ ਦੀ ਬਕਾਇਦਾ ਜਿਹੜੀ ਉਹਨੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਫਿਰ ਅਸੀਂ ਉਹ ਵੀਡੀਓ ਵੀ ਦੇਖੀ, ਵੀਡੀਓ ਵਿੱਚ ਵੀ ਉਹ ਇਸ ਚੀਜ਼ ਦਾ ਸੇਵਨ ਕਰਦਾ ਨਜ਼ਰ ਆ ਰਿਹਾ ਮੁੰਡਾ। ਜਿਹੜਾ ਇਹ ਆਪਣੇ ਸਰੂਪ ਸਾਹਿਬ ਹੁੰਦੇ ਆ ਜੀ, ਉੱਥੇ ਜੋ ਸੱਚਖੰਡ ਸਾਹਿਬ ਦੇ ਸਰੂਪ ਸਾਹਿਬ ਬਾਬਾ ਜੀ ਰੱਖੇ ਜਾਂਦੇ ਆ ਜੀ, ਉਹ ਉੱਥੇ ਰੱਖੇ ਹੋਏ ਸੱਚਖੰਡ ਦੇ ਵਿੱਚ ਰੱਖੇ ਹੋਏ ਸੀ ਸਰੂਪ ਜੀ। ਇਸ ਤਰ੍ਹਾਂ ਤਰ੍ਹਾਂ ਦੇਖੋ ਜੀ, ਜਦੋਂ ਸੱਚਖੰਡ ਸਾਹਿਬ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਊਗੀ, ਇਸ ਚੀਜ਼ ਤੇ ਇਤਰਾਜ਼ ਤਾਂ ਹੋਊਗਾ ਜੀ। ਇਸ ਕਰਕੇ ਅਸੀਂ ਇਹ ਕਦਮ ਚੱਕਿਆ ਜੀ, ਜਿਸ ਨੂੰ ਵੱਧ ਤੋਂ ਸਖਤ ਸਖਤ ਕਾਨੂੰਨ ਦੁਆਰਾ ਸਜ਼ਾ ਦਵਾਈ ਜਾਵੇ। ਅਸੀਂ ਦਿੱਤੀ ਹੈ ਜੀ ਵੀ ਜਿਹੜਾ ਬਾਬਾ ਜੀ ਦਾ ਲੜਕਾ ਸੀ, ਨਾਲੇ ਬਕਾਇਦਾ ਅਸੀਂ ਵੀਡੀਓ ਵਗੈਰਾ ਦਿੱਤੀ ਹੈ ਜੀ ਵੀ ਇਹ ਅੰਦਰ ਸੇਵਨ ਕਰ ਰਹੇ ਨੇ ਤੇ ਇਹਨਾਂ ਤੇ ਕਾਰਵਾਈ ਕਰੀ ਜਾਏ ਜੀ। ਬਾਬਾ ਜੀ ਦਾ ਲੜਕਾ ਸੀ ਤੇ ਇੱਕ ਉਸਦਾ ਦੋਸਤ ਸੀਗਾ ਜੀ, ਅਹ ਚਮਕ
ਚਮਕਦੀਪ ਸਿੰਘ, ਅਨਮੋਲ।
ਚਮਕਦੀਪ ਸਿੰਘ ਔਰ ਅਨਮੋਲ ਲੜਕੇ ਦਾ ਨਾਮ ਹੈ ਜੀ। ਅਸੀਂ ਮੰਗ ਇਹ ਕਰਨੇ ਬਸ ਇਨਸਾਫ ਹੋਣਾ ਚਾਹੀਦਾ ਜੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ, ਜੋ ਕਾਨੂੰਨ ਸਜ਼ਾ ਦੇਗਾ ਸਾਨੂੰ ਪ੍ਰਵਾਨ ਹੈ ਜੀ। ਦੋਨੋਂ ਨਾਬਾਲਗ ਨੇ ਜੀ। ਬਾਕੀ ਬਾਬਾ ਜੀ ਦੀ ਪਹਿਲੇ ਵੀ ਇੱਕ ਵੀਡੀਓ ਆ ਚੁੱਕੀ ਹੈ ਜੀ, ਇਹਨਾਂ ਨੂੰ ਇੱਕ ਪਹਿਲੇ ਵੀ ਅਸੀਂ ਇੱਕ ਮਾਫੀ ਦੇ ਚੁੱਕੀ ਹੈ ਮੁਹੱਲੇ ਦੇ ਤੌਰ ਤੇ, ਜੋ ਕਿ ਬਾਬਾ ਜੀ ਖੁਦ ਸ਼ਰਾਬ ਦਾ ਸੇਵਨ ਕਰ ਰਹੇ ਨੇ ਜੀ, ਉਹਦੀ ਵੀਡੀਓ ਆਈ ਸੀ। ਇਹ ਤਕਰੀਬਨ ਸਾਲ ਡੇਢ ਸਾਲ ਦੇ ਅੰਦਰ ਹੋ ਗਿਆ ਜੀ ਉਹ ਚੀਜ਼ ਨੂੰ।
ਲਗਭਗ ਸਾਲ ਦੇ ਅੰਦਰ। ਇਹ ਹੋ ਗਏ ਦਸ ਪੰਦਰਾਂ ਦਿਨ।
ਇਹ ਦਸ ਦਸ ਬਾਰਾਂ ਦਿਨ ਦਾ ਹੈਗਾ ਜੀ ਮਾਮਲਾ ਜੀ। ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ, ਪਰ ਉਹਨਾਂ ਸਮੇਂ ਤੇ ਮਾਫੀ ਵਗੈਰਾ ਨਹੀਂ ਮੰਗੀ, ਫਿਰ ਸਾਨੂੰ ਇਹ ਕਦਮ ਚੱਕਣਾ ਪਿਆ ਜੀ। ਅਹ ਰਵਿੰਦਰ ਸਿੰਘ ਜੀ।
ਸਰ ਜੀ, ਜਿਵੇਂ ਤੁਹਾਨੂੰ ਰਵਿੰਦਰ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ ਜੀ, ਵੀ ਜੋ ਵੀ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜੋ ਵੀ ਇੱਥੇ ਮਤਲਬ ਹੋਇਆ ਹੈ, ਉਹ ਸਾਰਾ ਮਤਲਬ ਲਾਈਵ ਵੀ ਚੱਲ ਰਿਹਾ, ਵੀਡੀਓ ਵੀ ਇੰਸਟਾਗ੍ਰਾਮ ਤੇ ਇਹਨਾਂ ਨੇ ਆਪਣੇ ਆਪ ਹੀ ਲੋਡ ਕੀਤੀਆਂ ਜੀ।
ਸਾਨੂੰ ਤਾਂ ਇਹੀ ਹੈ ਵੀ ਬੇਅਦਬੀ ਜਿਹੜਾ ਹੈ ਉਹ ਤਾਂ ਗੁਰੂ ਮਹਾਰਾਜ ਦੀ ਹੋਣੀ ਨਹੀਂ ਚਾਹੀਦੀ ਕੁੱਲ ਮਿਲਾ ਕੇ, ਤੇ ਇਹ ਆਪ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ ਵੀ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਕੀਤੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏ। ਇਹ ਵਾਰਦਾਤ ਤਾਂ ਹੋ ਗਈ ਜੀ ਆਪਣੇ ਦਸ ਪੰਦਰਾਂ ਦਿਨ ਦੀ ਹੋ ਗਈ ਜੀ, ਤੇ ਗੁਰਦੁਆਰਾ ਸਾਹਿਬ ਨਵੀਂ ਆਬਾਦੀ ਮਤਲਬ ਹੈਗਾ ਜੀ, ਸ੍ਰੀ ਗੁਰੂ ਨਾਨਕ ਦਰਬਾਰ, ਗਲੀ ਨੰਬਰ ਤਿੰਨ ਹੈ ਜੀ। ਜੀ ਉਹਨਾਂ ਨੂੰ ਬੁਲਾਇਆ ਸੀਗਾ ਜੀ, ਉਹਨਾਂ ਨੂੰ ਮੌਕੇ ਤੇ ਵੀ ਬੁਲਾ ਲਿਆ ਸੀਗਾ। ਉਹਨਾਂ ਨੇ ਉੱਥੇ ਕਹਿੰਦੇ ਵੀ ਚਲੋ ਬੱਚੇ ਨੇ ਮਾਫ ਕਰ ਦਿਓ, ਇੱਦਾਂ ਮਾਫੀਨਾਮਾ, ਚਲੋ ਉਹਨਾਂ ਨੇ ਇੱਦਾਂ ਕਿਹਾ ਵੀ ਮਾਫ ਕਰ ਦਿਓ, ਛੋਟੇ ਬੱਚੇ ਨੇ। ਪਰ ਫਿਲਹਾਲ ਇਹ ਗੱਲ ਸੀਗੀ ਵੀ ਜਦੋਂ ਸਾਰੇ ਮਹੱਲੇ ਨਿਵਾਸੀਆਂ ਤੇ ਪਤਾ ਲੱਗ ਗਿਆ, ਜਿਵੇਂ ਵੀ ਉਹਨਾਂ ਨੇ ਔਨਲਾਈਨ ਚਲਾਈ ਇੰਸਟਾਗ੍ਰਾਮ ਤੇ, ਬਹੁਤ ਮਹੱਲਿਆਂ ਨੇ ਰੋਸ ਇਸ ਚੀਜ਼ ਤੇ ਕੀਤਾ। ਫਿਰ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਵੀ ਇਸ ਚੀਜ਼ ਦਾ ਵੀ ਤੁਸੀਂ ਗੱਲ ਨੂੰ ਕਿਉਂ ਦਬਾ ਰਹੇ ਹੋ, ਵੀ ਤੁਹਾਨੂੰ ਇਹ ਚੀਜ਼ ਦਾ ਗੱਲ ਬਾਹਰ ਗੱਲ ਕਰਨੀ ਚਾਹੀਦੀ ਹੈ ਵੀ ਇਹ ਚੀਜ਼ ਦੀ ਬੇਅਦਬੀ ਹੈ। ਜਿੱਦਾਂ ਜਿੱਦਾਂ ਇਹਨਾਂ ਨੇ ਇੰਸਟਾਗ੍ਰਾਮ ਤੇ ਲੋਕਾਂ ਨੇ ਵੀਡੀਓ ਦੇਖੀਆਂ ਸਾਰਿਆਂ ਨੇ, ਉਹਨਾਂ ਨੇ ਇਸ ਚੀਜ਼ ਦਾ ਮੁੱਦਾ ਚੱਕਣਾ ਸ਼ੁਰੂ ਕਰ ਦਿੱਤਾ ਵੀ ਬੇਅਦਬੀ ਦਾ ਮਾਮਲਾ ਹੈ। ਤੇ ਇਸੇ ਕਰਕੇ ਮਤਲਬ ਅਸੀਂ ਤਾਂ ਇਹੀ ਗੱਲ ਅਪੀਲ ਕਰਨਾ ਚਾਹੁੰਦੇ ਹਾਂ ਵੀ ਚਲੋ ਜੋ ਵੀ ਹੈ, ਜੇ ਨਾਬਾਲਗ ਨੇ ਚਲੋ ਸਜ਼ਾ ਬਣਦੀ ਹੈ, ਉਹਨਾਂ ਸਜ਼ਾ ਵੀ ਦਿੱਤੀ ਜਾਏ। ਬਾਕੀ ਜੋ ਪਾਠੀ ਸਿੰਘ ਨੇ ਜੋ ਪਿੱਛੇ ਵੀ ਗਲਤ ਚੀਜ਼ਾਂ ਕੀਤੀਆਂ ਜਾਂ ਵੀ ਉਹਨਾਂ ਨੇ ਮਤਲਬ ਡਰਿੰਕ ਦਾ ਸੇਵਨ ਕੀਤਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੀਤਾ, ਅਸੀਂ ਤਾਂ ਉਹ ਵੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੀ ਬਰਾਬਰ ਸਜ਼ਾ ਦਿੱਤੀ ਜਾਵੇ, ਤਾਂ ਜੋ ਮਤਲਬ ਅੱਗੇ ਤੋਂ ਹਰ ਕੋਈ ਬੰਦਾ ਸੋਚ ਸਮਝ ਕੇ ਜਦੋਂ ਮਹਾਰਾਜ ਦੀ ਗੁਰੂ ਦੀ ਗੱਦੀ ਤੇ ਬੈਠਣਾ ਹੈ, ਸੋਚ ਸਮਝ ਕੇ ਬੈਠਣ। ਨਾਲੇ ਇਹ ਬੇਅਦਬੀ ਜਿਹੜੀ ਹੈ ਇਹ ਬਹੁਤ ਵੱਡੀ ਪੱਧਰ ਤੇ ਹੈ ਵੀ ਇਸ ਚੀਜ਼ ਦਾ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਥੋੜ੍ਹੀ ਸਜ਼ਾ ਦੇਣੀ ਚਾਹੀਦੀ ਹੈ। ਐਕਚੁਅਲੀ ਮੈਂ ਉਸ ਟਾਈਮ ਮੌਕੇ ਤੇ ਤਾਂ ਨਹੀਂ ਸੀਗਾ, ਮੌਕੇ ਤੇ ਕੁਛ ਹੋਰ ਲੜਕੇ ਸੀਗੇ। ਇਹ ਤਾਂ ਅਸੀਂ ਮਹੱਲੇ ਨਿਵਾਸੀ, ਜਿਵੇਂ ਮਹੱਲਾ ਨਿਵਾਸੀ ਹਾਂ ਅਸੀਂ, ਮਹੱਲੇ ਨਿਵਾਸੀ ਤਾਂ ਸਾਨੂੰ ਤੌਰ ਤੇ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ, ਤੇ ਮਹੱਲੇ ਨਿਵਾਸੀ ਜਿਵੇਂ ਵੀ ਸਾਰਿਆਂ ਨੂੰ ਜਿਵੇਂ ਜਿਵੇਂ ਪਤਾ ਲੱਗਾ ਸਾਰੇ ਬੰਦੇ ਇਕੱਠੇ ਹੁੰਦੇ ਗਏ ਆ। ਤੇ ਇਸ ਚੀਜ਼ ਦੇ ਮਤਲਬ ਖਿਲਾਫਤ ਅਸੀਂ ਅਸੀਂ ਮੌਕੇ ਤੇ ਜਿਹੜੇ ਐਮ ਸੀ ਸਾਹਿਬ ਰਮੇਸ਼ ਕਟਾਰੀਆ ਜੀ, ਅਸੀਂ ਉੱਥੇ ਵੀ ਉਹਨਾਂ ਕੋਲ ਇਕੱਠੇ ਹੋ ਕੇ ਗਏ ਸੀ। ਉਹਨਾਂ ਸਾਹਮਣੇ ਇਹੀ ਗੱਲ ਦਾ ਫੈਸਲਾ ਹੋਇਆ ਸੀ ਕਿ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣੇ ਆਪ ਇਹ ਚਲੇ ਜਾਣਗੇ ਤੇ ਜੋ ਵੀ ਇਹਨਾਂ ਨੂੰ ਬਣਦੀ ਸਜ਼ਾ ਉਹ ਮਹਾਰਾਜ ਦੀ ਹਜ਼ੂਰੀ 'ਚ ਇਹਨਾਂ ਨੂੰ ਬਣਦੀ ਸਜ਼ਾ ਮਿਲੇਗੀ। ਤੇ ਫਿਲਹਾਲ ਉਸ ਤੋਂ ਬਾਅਦ ਗ੍ਰੰਥੀ ਸਾਹਿਬ ਵੀ ਉੱਪਰੋਂ ਦਮਦਮਾ ਸਾਹਿਬ ਤੋਂ ਐਸ ਜੀ ਪੀ ਸੀ ਅੰਡਰ ਵੀ ਉਹ ਵੀ ਇਹਨਾਂ ਦੀ ਕਮੇਟੀ ਆਈ ਸੀ, ਉਹਨਾਂ ਸਾਹਮਣੇ ਵੀ ਇਹ ਗੱਲ ਹੋਈ ਸੀ ਵੀ ਇਹਨਾਂ ਨੂੰ ਵੀ ਨਿਕਾਲ ਦਿੱਤਾ ਜਾਏਗਾ। ਤੇ ਪਰ ਹਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਇਹ ਨਹੀਂ ਹੈ ਇੱਦਾਂ ਦਾ ਸਟੈਪ ਲਿਆ ਗਿਆ ਉਹਨਾਂ ਤੋਂ ਵੀ ਨਾ ਇੱਥੇ ਗਏ ਆ। ਇੱਥੇ ਫਿਲਹਾਲ ਮਜਬੂਰਨ ਸਾਨੂੰ ਕੋਈ ਵੀ ਕਾਨੂੰਨੀ ਕਾਰਵਾਈ ਕਰਨੀ ਪੈ ਗਈ ਜੀ। ਇਹੀ ਐ ਅਸੀਂ ਤਾਂ ਕੁੱਲ ਮਿਲਾ ਕੇ ਲਾਈਵ ਹੀ ਦੇਖਿਆ, ਜਿੱਦਾਂ ਵੀ ਮੰਨ ਲਓ ਅਸੀਂ ਇੰਸਟਾਗ੍ਰਾਮ ਤੇ ਕੋਈ ਵੀ ਬੰਦਾ ਬੈਠਾ ਅਸੀਂ ਲਾਈਵ ਦੇਖਿਆ ਸੀ। ਬਾਕੀ ਉਹਨਾਂ ਨੂੰ ਅਸੀਂ ਪੁੱਛ ਪੜਤਾਲ ਜ਼ਰੂਰ ਕੀਤੀ ਹੈ ਵੀ ਤੁਸੀਂ ਕੀ ਵੇਖਿਆ, ਕਿੱਦਾਂ ਦੇਖਿਆ। ਉਹਨਾਂ ਨੇ ਕਿਹਾ ਵੀ ਇਹ ਮੌਕੇ ਤੇ ਇਸ ਚੀਜ਼ਾਂ ਨੂੰ ਤਾਂ ਇਹ ਮੰਨੇ ਵੀ ਹੈ, ਕਿਉਂਕਿ ਇਹਨਾਂ ਨੇ ਜੋ ਵੀ ਚੀਜ਼ ਜਿਸ ਚੀਜ਼ ਦਾ ਸੇਵਨ ਕਰ ਰਹੇ ਸੀਗੇ ਤੇ ਉਹ ਇਹਨਾਂ ਨੇ ਲੁਕੋ ਲਈ ਸੀ ਚੀਜ਼, ਉਹ ਅਸੀਂ ਉਹਨਾਂ ਨੇ ਮੁੰਡਿਆਂ ਦੂਸਰਿਆਂ ਨੇ ਮੌਕੇ ਤੇ ਇਹਨਾਂ ਨੇ ਉਸ ਚੀਜ਼ ਨੂੰ ਵੀ ਬਰਾਮਦ ਕੀਤਾ। ਤੇ ਉਹ ਫਿਰ ਸਾਰਿਆਂ ਵਿੱਚ ਜਿਵੇਂ ਮਹੱਲੇ ਨਿਵਾਸੀ ਜਿਵੇਂ ਜਿਵੇਂ ਗੱਲ ਪਹੁੰਚੀ ਹੈ, ਸਾਨੂੰ ਤਾਂ ਕਾਫੀ ਦੂਰ ਦੂਰ ਤੋਂ ਵੀ ਕਾਲ ਆ ਰਹੀ ਹੈ ਵੀ ਤੁਹਾਡੇ ਗੁਰਦੁਆਰੇ 'ਚ ਕੋਈ ਇੱਦਾਂ ਦਾ ਕੀ ਸਿਸਟਮ ਵੀ ਕੀ ਚੱਲ ਰਿਹਾ, ਵੀਡੀਓ ਵੀ ਵਾਇਰਲ ਹੋ ਰਹੀ ਹੈ।
ਸਾਡਾ ਤਾਂ ਇਹੀ ਹੈ ਮੰਗ ਵੀ ਕੁੱਲ ਮਿਲਾ ਕੇ ਵੀ ਕਾਰਵਾਈ, ਕ- ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਹਾਂਜੀ, ਅਮਨਦੀਪ ਜੀ।
ਇਹ ਮਾਮਲਾ ਪਿਛਲੇ ਦਿਨ ਹੀ ਸਾਡੇ ਮਹੱਲੇ ਨਈ ਆਬਾਦੀ ਗੁਰਦੁਆਰਾ ਸਾਹਿਬ ਵਿੱਚ ਵਾਪਰਿਆ ਹੈ। ਮੈਨੂੰ ਦੋ ਦਿਨ ਬਾਅਦ ਪਤਾ ਲੱਗਿਆ ਵੀ ਇਹ ਇੱਥੇ ਸਮੋਕਿੰਗ ਹੋਈ ਹੈ, ਬਾਬਾ ਜੀ ਪਾਠੀ ਦੇ ਬੇਟੇ ਨੇ ਕੀਤੀ ਹੈ, ਇੱਕ ਲੜਕਾ ਹੋਰ ਹੈਗਾ ਜੀ। ਵੀ ਸੇਵਾਦਾਰਾਂ ਨੂੰ ਆਨਲਾਈਨ ਨੂੰ ਹੋਇਆ ਸੀ ਫੇਸਬੁੱਕ ਤੇ, ਵੀ ਉਹ ਜਿਵੇਂ ਸੇਵਾਦਾਰਾਂ ਦਾ ਨੰਬਰ ਅਟੈਚ ਸੀ ਉਹਨਾਂ ਦੇ, ਤੇ ਮੌਕੇ ਤੇ ਉਹ ਸੇਵਾਦਾਰਾਂ ਨੇ ਉਹਨਾਂ ਨੂੰ ਫੜਿਆ। ਫੜਨ ਤੋਂ ਬਾਅਦ ਬਾਬਾ ਜੀ ਨੂੰ ਬੁਲਾਇਆ ਜੀ ਵੀ ਇਹ ਤੁਹਾਡਾ ਬੇਟਾ ਇਹ ਕੁਛ ਕਰ ਰਿਹਾ ਹੈ ਸੱਚਖੰਡ ਵਿੱਚ। ਉਹ ਇਲੈਕਟ੍ਰੀਸ਼ੀਅਨ ਕੋਈ ਸਿਗਰਟ ਵਗੈਰਾ ਵਗੈਰਾ ਦਾ ਹੁੰਦਾ ਜੀ, ਜਿਵੇਂ ਆਪਾਂ ਬੀੜੀ ਪੀ ਲਈ, ਬੀੜਾ ਪੀ ਲਈ ਜਾਂ ਉਸ ਤਰ੍ਹਾਂ ਦਾ ਕੋਈ ਕਰ ਰਿਹਾ ਸੀ। ਗ੍ਰੰਥੀ ਸਾਹਿਬ ਮੈਂ ਉਸ ਟਾਈਮ ਮੌਕੇ ਤੇ ਮੈਂ ਨਹੀਂ ਸੀ, ਮੈਨੂੰ ਦੂਸਰੇ ਦਿਨ ਪਤਾ ਲੱਗਿਆ ਵੀ ਆਵੇ ਉਹ ਤਾਂ ਸਾਡੀ ਜਦੋਂ ਪੰਚਾਇਤ ਮੁਹੱਲਾ ਵਾਸੀ ਇਕੱਠੇ ਹੋਏ ਨਾ ਤਾਂ ਮੈਸੇਜ ਲੱਗਿਆ ਤਾਂ ਮੈਂ ਉੱਥੇ ਪਹੁੰਚਿਆ। ਮੈਨੂੰ ਪਤਾ ਵੀ ਇਹ ਬਾਬਾ ਜੀ ਦੇ ਲੜਕੇ ਨੇ ਇਸ ਤਰ੍ਹਾਂ ਆ ਬੇਅਦਬੀ ਕੀਤੀ ਹੈ ਗੁਰੂ ਘਰ ਦੀ, ਆ ਮੰਨ ਗਏ ਸੀ। ਉਹ ਫਿਰ ਉੱਪਰੋਂ ਪ੍ਰਬੰਧਕ ਕਮੇਟੀ ਆਈ ਸਾਡੇ ਦਮਦਮਾ ਸਭਾ ਤੋਂ, ਉਹਨਾਂ ਨੂੰ ਪ੍ਰੂਫ ਵੀ ਦਿੱਤੇ ਗਏ, ਉਹ ਉੱਪਰ ਕਾਰਵਾਈ ਕਰ ਰਹੇ। ਮੁੰਡੇ ਇਸ ਟਾਈਮ ਇਸ ਮਹੱਲੇ 'ਚ ਨਹੀਂ ਰਹਿ ਰਹੇ, ਬਾਹਰ ਹੈ, ਫਰਾਰ ਹੈ ਜੀ। ਅਸੀਂ ਕਹਿੰਦੇ ਗੁਰੂ ਘਰ ਨੂੰ ਇਨਸਾਫ ਮਿਲਣਾ ਚਾਹੀਦਾ। ਰਜਿੰਦਰ ਜੀ।
ਦੇ ਵਿੱਚ ਸਰ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤੇ ਕੁਝ ਹੋਰ ਲੋਕਾਂ ਦੇ ਪਰਚਾ ਦਰਜ ਕੀਤਾ ਗਿਆ, ਕੀ ਮਾਮਲਾ ਸਰ ਉਹ ਪੂਰਾ?
ਹਾਂਜੀ, ਕੱਲ੍ਹ ਮੇਰੇ ਕੋਲ ਜਿਹੜੇ ਸੀਗੇ ਨਵੀਂ ਆਬਾਦੀ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਕਮੇਟੀ ਸੀਗੀ, ਉਹ ਆਈ ਸੀਗੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਗ੍ਰੰਥੀ ਸਾਹਿਬਾਨ ਹੈ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਬੱਚੇ ਜਿਹੜੇ ਸੀਗੇ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਸੁੱਖ ਆਸਣ ਹੈ ਉੱਥੇ ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਹੁੱਕਾ ਹੈ ਉਹ ਪੀ ਰਹੇ ਸੀਗੇ, ਅਤੇ ਜਿਹੜਾ ਕਿ ਅਸੀਂ ਕਮੇਟੀ ਵਾਲਿਆਂ ਨੇ ਫੜਿਆ ਅਤੇ ਇਹਨੂੰ ਮਾਫੀ ਮੰਗਣ ਵਾਸਤੇ ਵੀ ਟਾਈਮ ਦਿੱਤਾ ਗਿਆ ਸੀ ਪਰ ਨਹੀਂ ਆਇਆ। ਅੱਜ ਅਸੀਂ ਜਿਹੜੇ ਤੁਹਾਡੇ ਕੋਲ ਆਏ ਹਾਂ, ਜਿਨ੍ਹਾਂ ਦਾ ਅਸੀਂ ਸਟੇਟਮੈਂਟ ਲੈ ਕੇ ਰਵਿੰਦਰ ਸਿੰਘ ਸਨ of Sucha Singh ਵਾਸੀ ਨਵੀਂ ਆਬਾਦੀ ਦੀ ਸਟੇਟਮੈਂਟ ਲੈ ਕੇ ਤੇ ਅਸੀਂ ਤਿੰਨ ਲੋਕਾਂ ਦੇ ਤੁਰੰਤ ਜਿਹੜਾ ਐਫ ਆਈ ਆਰ ਦਰਜ ਕਰ ਲਈ ਸੀਗੀ। ਉਸ ਤੋਂ ਬਾਅਦ ਜਿਹੜੀਆਂ ਸਾਡੀ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਟੀਮਾਂ ਬਣ ਗਈਆਂ ਮੇਰੇ ਸਮੇਤ ਖੁਦ, ਤੇ ਅਸੀਂ ਜਲਦੀ ਇਹਨੂੰ ਗ੍ਰ- ਗ੍ਰੰਥੀ ਸਾਹਿਬਾਨ ਨੂੰ ਗ੍ਰਿਫਤਾਰ ਕਰਕੇ।
ਸਰ, ਕੋਈ ਵੀਡੀਓ ਵੀ ਵਾਇਰਲ ਕੀਤੀ ਗਈ ਸੀ ਇਹਨਾਂ ਵੱਲੋਂ?
ਹਾਂ, ਵੀਡੀਓ ਵਾਇਰਲ ਕੱਲ੍ਹ ਹੀ ਵੀਡੀਓ ਵਾਇਰਲ ਹੋਈ ਸੀ ਤੇ ਨਾਲ ਹੀ ਅਸੀਂ ਜਿਹੜੀ ਹੈ ਕਾਰਵਾਈ ਲੇਟ ਨਾਈਟ ਅਸੀਂ।
ਇਹ ਕਿੰਨੇ ਲੋਕ ਨੇ ਸਰ, ਕਿ ਕੌਣ ਕੌਣ ਨੇ?
ਇਹ ਤਿੰਨ ਲੋਕ ਨੇ, ਇੱਕ ਗ੍ਰੰਥੀ ਆਪ ਹੈ ਤੇ ਦੋ ਉਹਦੇ ਲੜਕੇ ਨੇ।
ਉਹ ਬਾਲਗ ਨੇ ਜਾਂ ਨਾਬਾਲਗ ਨੇ ਸਰ?
ਉਹ ਨਾਬਾਲਗ ਨੇ।
ਠੀਕ।
ਹਾਂਜੀ।
ਇਹ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਸੀ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦੀ ਆਈ ਹੈ?
ਦੇਖੋ, ਸਾਡੇ ਘਟਨਾ ਪਹਿਲੀ ਵਾਰ ਜਿਹੜੀ ਸਾਹਮਣੇ ਆਈ ਹੈ। ਹੋ ਸਕਦਾ ਹੈ ਕਿ ਉੱਥੇ ਕਮੇਟੀ ਦੇ ਕੋਈ ਧਿਆਨ ਚ ਹੋਣ ਛੋਟੀਆਂ ਮੋਟੀਆਂ ਜਿਹੜੀਆਂ ਪਹਿਲੇ ਗ੍ਰੰਥੀ ਸਾਹਿਬਾਨ ਗਲਤੀਆਂ ਕਰਦਾ ਰਿਹਾ ਹੁਣ, ਪਰ ਜਿਹੜੀ ਮੇਰੇ ਧਿਆਨ 'ਚ ਜਿਹੜੀ ਫਸਟ ਜਿਹੜੀ ਇਹ ਆਈ ਹੈ, ਤੇ ਅਸੀਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ ਸਾਰੇ ਧਰਮਾਂ ਦਾ ਸਾਂਝਾ, ਤੇ ਜਿਹੜਾ ਅਸੀਂ ਇਹ ਤੁਰੰਤ ਕਾਰਵਾਈ ਕੀਤੀ ਤੇ ਤੁਰੰਤ ਹੀ ਇਹਨਾਂ ਨੂੰ
ਜੀ।
ਹੁੱਕਾ ਪੀਣ ਤੋਂ ਇਲਾਵਾ ਕੋਈ ਹੋਰ ਵੀ ਗੱਲਬਾਤ ਦੱਸੀ ਗਈ, ਕੋਈ ਹੋਰ ਸ਼ਿਕਾਇਤ ਕੀਤੀ ਗਈ?
ਹਾਂ, ਜਿੰਨੀ ਕੋਈ ਇਹਨਾਂ ਨੇ ਸ਼ਿਕਾਇਤ ਹੁੱਕਾ ਜਾਂ ਕੋਈ ਅੱਗੇ ਵੀ ਇਹ ਜਿਹੜਾ ਕੋਈ ਸ਼ਰਾਬ ਦਾ ਵੀ ਗ੍ਰੰਥੀ ਸਿੰਘ ਸੇਵਨ ਕਰਦਾ ਸੀਗਾ, ਤੇ ਚਲੋ ਕਈ ਵਾਰ ਇਹਨਾਂ ਦਾ ਜਿਹੜਾ ਇਹ
ਸਰ, ਕਿੰਨ ਕਿ- ਕਿੰਨੀ ਦੇਰ ਤੋਂ ਰਹਿ ਰਿਹਾ ਸੀ ਜੀ ਇਹ ਗ੍ਰੰਥੀ ਔਰ ਉਸਦਾ ਪਰਿਵਾਰ ਉੱਥੇ?
ਇਹ ਕਰੀਬ ਜਿਹੜਾ ਮੇਰੇ ਕੋਲ ਗੱਲ ਹੈ, ਇਹ ਦੋ ਢਾਈ ਤਿੰਨ ਸਾਲਾਂ ਤੋਂ ਇਹ ਰਹਿ ਰਿਹਾ।
ਸਰ, ਜਿਹੜਾ ਅ, ਹੁੱਕਾ, ਇਲੈਕਟ੍ਰੋਨਿਕ ਹੁੱਕਾ ਪੀਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਤਾਂ ਪ੍ਰਤੀਬੰਧਿਤ ਹੈ। ਤਾਂ ਇਹ ਵੀ ਪਤਾ ਕੀਤਾ ਜਾਏਗਾ ਵੀ ਕਿੱਥੋਂ ਲੈ ਕੇ ਆਉਂਦੇ ਨੇ?
ਹਾਂ ਬਿਲਕੁਲ। ਹਾਂ, ਜਦੋਂ ਇਹ ਹੋਇਆ ਤੇ ਜ਼ਰੂਰ, ਬਿਲਕੁਲ।
ਕਿਹੜੀ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ ਸਰ?
ਇਹ ਦੋ ਸੌ ਪਚਾਨਵੇਂ ਜਿਹੜੀ ਪੁਰਾਣੀ ਧਾਰਾ ਸੀ, ਅੱਜ ਕੱਲ੍ਹ ਦੇ।
ਠੀਕ ਹੈ।